ਲਗਾਤਾਰ ਹਕੂਮਤ ਦਾ ਜ਼ਬਰ ਆਦਿਵਾਸੀ ਇਲਾਕੇ ਦੇ ਲੋਕਾਂ ਤੇ ਵੱਧ ਰਿਹਾ ਹੈ ਸਿਰਫ ਇਹਸ ਕਰਕੇ ਕਿ ਜਿਹੜੇ ਇਲਾਕੇ ਦੇ ਵਿੱਚੋਂ ਲੋਕ ਵਸ ਰਹੇ ਸੀ ਉਹਦੇ ਵਿੱਚ ਖਣਨ ਦੇ ਪਦਾਰਥਾਂ ਦਾ ਬਹੁਤ ਵੱਡਾ ਭੰਡਾਰ ਹੈ ਉਹ ਭੰਡਾਰ ਤੇ ਵੱਡੇ ਵੱਡੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਹੈ ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਨੂੰ ਉਹ ਜੰਗਲਾਂ ਦੇ ਵਿੱਚੋਂ ਇਹਨਾਂ ਨੂੰ ਉਜਾੜ ਕੇ ਉਹਨਾਂ ਦੇ ਪੱਕੇ ਟਿਕਾਣੇ ਬਣਾਉਣੇ ਉਹੀ ਅੱਗ ਜਿਹੜੀ ਝਾੜਖੰਡ 'ਚ ਲੱਗੀ ਸੀ ਅੱਜ ਪੰਜਾਬ ਦੀ ਧਰਤੀ ਤੇ ਆਈ ਹੈ ਜਿਹੜੇ ਕਹਿੰਦੇ ਸੀ ਖਾਸ ਕਰਕੇ ਲੁਧਿਆਣਾ ਇਲਾਕੇ ਦੇ ਲੋਕ ਕਿ ਯਾਰ ਸੰਘਰਸ਼ਾਂ ਦੀ ਅੱਡੀ ਕੋਈ ਲੋੜ ਨਹੀਂ ਹੁੰਦੀ ਉਹਨਾਂ ਦੇ ਕੋਲੇ ਜਿਹੜੀਆਂ ਉਹਨਾਂ ਦੇ ਜਮੀਨਾਂ ਸੀ ਸ਼ਹਿਰੀ ਜ਼ਮੀਨਾਂ ਜਿਨ੍ਹਾਂ ਨੇ ਕੀਮਤਾਂ ਬਹੁਤ ਜ਼ਿਆਦਾ ਸੀ ਅੱਜ ਉਹਨਾਂ ਦੇ ਉੱਤੇ ਘੋੜਾ ਫੇਰਦਾ ਰਾਜ ਨੇ ਘੋੜਾ ਫੇਰਦਾ ਕਿ ਆਹ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਦੇ ਅੰਦਰ ਆ ਗਈ ਇਸ ਨਾਂ ਤੇ ਵੀ ਤੁਹਾਡਾ ਵਿਕਾਸ ਕਰਨਾ ਤੁਸੀਂ ਛੱਡ ਦਿਓ ਹੁਣ ਇਹ ਜੰਗਲਾ ਤੁਸੀਂ ਆਹ ਜੰਗਲੀ ਜੀਵਨ ਛੱਡ ਦਿਓ ਇੱਥੋਂ ਨਿਕਲ ਜਾਓ ਜਦੋਂ ਸਰਕਾਰ ਉਹਨਾਂ ਦੇ ਧੱਕੇ ਛੋੜਦੇ ਆਈ ਹੈ ਤਾਂ ਉਹਨਾਂ ਨੇ ਵਿਰੋਧ ਕੀਤਾ ਹੈ ਇਹਦਾ ਜਦੋਂ ਵਿਰੋਧ ਹੋਇਆ ਤਾਂ ਭਰਾ ਉਹ ਨਕਸਲਵਾੜੀਏ ਬਣ ਗਏ ਉਹ ਮੌਵਾਦੀ ਇਨਕਲਾਬੀ ਬਣ ਗਏ ਤੇ ਉਹਨਾਂ ਦੇ ਨਾਮ ਅਗਵਾਈ ਕਰਨ ਵਾਲੀਆਂ ਟੀਮਾਂ ਤੇ ਉਹਨਾਂ ਨੇ ਅੰਤਵਾਦੀ ਕਹਿ ਦਿੱਤੇ ਖਲਾਕਾਤਾ ਚੂਚੇ ਪੁਲਿਸ ਮੁਕਾਬਲੇ ਪਾਏ ਔਰਤਾਂ ਤੇ ਤਸ਼ੱਦਦ ਬਲਾਤਕਾਰਾਂ ਦੇ ਕੇਸ ਇਹ ਗਵਾਂਡੀਆਂ ਦੇ ਵੇੜੇ ਚੱਗ ਲੱਗੀ ਹੈ ਇਹ ਅੱਗ ਨੇ ਇੱਥੇ ਖੜਨਾ ਨਹੀਂ ਇਹਨੇ ਪੰਜਾਬ 'ਚ ਵੀ ਆਉਣਾ ਹੈ ਇਹੋ ਅੱਗ ਹੈ ਜਿਹੜੀ ਲਾਲਸਾ ਦੀ ਅੱਗ ਹੈ ਇਹ ਉਹ ਅੱਗ ਹੈ ਜਿਹੜੀ ਮੁਨਾਫਿਆਂ ਦੀ ਅੱਗ ਹੈ ਇਹਨੇ ਪਬਲਿਕ ਸੈਕਟਰ ਨੂੰ ਨਹੀਂ ਛੱਡਣਾ ਇਹਨੇ ਵਿਦਿਆ ਨਹੀਂ ਛੱਡਣੀ ਇਹਨੇ ਹਵਾਈ ਅੱਡੇ ਨਹੀਂ ਛੱਡਣੇ ਇਹਨੇ ਸੇ ਸਵਾਮਾ ਨਹੀਂ ਛੱਡਣੀਆਂ ਇਹਨੇ ਸਾਰੇ ਪਬਲਿਕ ਸੈਕਟਰ ਨੂੰ ਖਾ ਜਾਣਾ ਨਾਪਰੀ ਦੇ ਨਾਲ ਹਕੂਮਤ ਹਮੇਸ਼ਾ ਟਕਰਾਂਦੀ ਹੈ ਜਦੋਂ ਹਕੂਮਤ ਦੇ ਫੈਸਲੇ ਤੇ ਕੋਈ ਨਾਪਰ ਹੁੰਦਾ ਹੈ ਤਾਂ ਹਕੂਮਤ ਉਹਨੂੰ ਅੱਤਵਾਦੀ ਉਹਨੂੰ ਮਾਓਵਾਦੀ ਉਹਨੂੰ ਨਕਸਲਵਾਦੀ ਉਹਨੂੰ ਖਾਲਿਸਤਾਨੀ ਉਹਨੂੰ ਪਾਕਿਸਤਾਨੀ ਕਹਿ ਕੇ ਖਤਮ ਕਰ ਦਿੱਇਆ ਤੇ ਸਵਾ ਲੱਗੀ ਹੋਈ ਸੀ ਬੱਤੀ ਹੋਈ ਤੇ ਸਵਾ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਫੌਜ ਨੇ ਛੇਰਾ ਪਾ ਲਿਆ ਛੇਰਾ ਪਾ ਕੇ ਕੋਈ ਨੋਟਿਸ ਨਹੀਂ ਦਿੱਤਾ ਕੋਈ ਇਹ ਵੀ ਕਿਹਾ ਵੀ ਤੁਸੀਂ ਕੀ ਕਰਦੇ ਹੋ ਕੋਈ ਪੁੱਛਿਆ ਨਹੀਂ ਤਾੜ ਤਾੜ ਗੋਲੀਆਂ ਚਲਾ ਕੇ ਸਾਰੇ ਦੇ ਸਾਰੇ ਘਿਰਦੇ ਪੰਦ ਆਦਵਾਸੀਆਂ ਤੇ ਹੋ ਰਹੀ ਹੈ ਜ਼ਬਰ ਦੇ ਮੁੱਦੇ ਤੇ ਜੰਤਕ ਜਥੇਬੰਦੀਆਂ ਵੱਲੋਂ ਸੱਦੇ ਕਿਸਾਨ ਤੇ ਮਜ਼ਦੂਰ ਮਲਾਜ਼ਮ ਭਰਾਓ ਲਗਭਗ 2 ਦਹਾਕਿਆਂ ਤੋਂ ਲਗਾਤਾਰ ਹਕੂਮਤ ਦਾ ਜ਼ਬਰ ਆਦਿਵਾਸੀ ਇਲਾਕੇ ਦੇ ਲੋਕਾਂ ਤੇ ਵੱਧ ਰਿਹਾ ਹੈ ਇਹੋ ਲੋਕ ਨੇ ਜਿਹੜੇ ਅਰਧ ਬਨੌਖੀ ਜੀਵਨ ਜੀ ਰਹੇ ਆ ਇਹੋ ਲੋਕ ਨੇ ਜਿਨ੍ਹਾਂ ਨੇ ਕਦੇ ਆਪਣੇ ਰਜਗਾਰ ਦੀ ਮੰਗ ਦੀ ਖਾਤਰ ਕਦੇ ਨਹੀਂ ਲੜੇ ਇਹ ਉਹ ਲੋਕ ਨੇ ਜਿਹੜੇ ਹਕੂਮਤਾਂ ਦੇ ਜਿਵੇਂ ਸਮਾਜ ਤੋਂ ਪਾਸੇ ਛੱਡੇ ਹੋਏ ਲੋਕ ਸੀ ਫਿਰ ਵੀ ਜਦੋਂ ਇਹ ਸਰਕਾਰ ਨੇ ਵੀ ਇਗਨੋਰ ਕਰ ਰੱਖੇ ਨੇ ਇਹਨਾਂ ਲੋਕਾਂ ਦੇ ਨਾਲ ਸਰਕਾਰ ਦਾ ਕੀ ਝਗੜਾ ਪੈ ਗਿਆ ਕੀ ਰੌਲਾ ਪੈ ਗਿਆ ਸਰਕਾਰ ਇਹਨਾਂ ਤੇ ਕਿਉਂ ਜ਼ਬਰਦਸਤ ਆ ਬੈਠੀ ਕਿਉਂਕਿ ਅਸੀਂ ਜਦੋਂ ਵੀ ਤੁਹਾਡੇ ਨਾਲ ਗੱਲ ਕਰਦੇ ਰਹੇ ਆ ਸਾਥੀਓ ਕਿ ਵਿਸ਼ੇਪਰ ਸੰਸਥਾ ਦੀਆਂ ਨਵੀਂ ਆਰਥਿਕ ਨੀਤੀਆਂ ਦੇ ਤਹਿਤ ਜਿਹੜੀ ਹਿੰਦੁਸਤਾਨ ਦੀ ਸਰਕਾਰ ਨੇ ਵਿਸ਼ੇਪਰ ਸਿੱਧੇ-ਸਿੱਧੇ ਨੀਤੀਆਂ ਤੇ ਦਸਤਖਤ ਕੀਤੇ ਨੇ ਇੱਥੇ ਜ਼ਬਰ ਤਿੱਖਾ ਹੋਣਾ 1991 ਤੋਂ ਬਾਅਦ ਲਗਭਗ 2000 ਦੇ ਵਿੱਚ ਹੀ ਆਤਵਾਦੀ ਇਲਾਕੇ ਦੇ ਉੱਤੇ ਹਕੂਮਤ ਦੀ ਨਜ਼ਰ ਪਈ ਇਸ ਕਰਕੇ ਨਹੀਂ ਕਿ ਉਹ ਹਨ ਬਲੁਖੀ ਜੀਵਨ ਜੀ ਰਹਿਣ ਇਹਨਾਂ ਨੂੰ ਮਨੁੱਖਤਾ ਦਾ ਜੀਵਨ ਦੇ ਵਿੱਚ ਪਾਉਣਾ ਹੈ ਇਸ ਕਰਕੇ ਨਹੀਂ ਕਿ ਇਹਨਾਂ ਨੂੰ ਜੀਵਨ ਦੀ ਜਾਤ ਸਿਖਾਉਣੀ ਹੈ ਇਸ ਕਰਕੇ ਨਹੀਂ ਰ ਇਹਨਾਂ ਵਾਸਤੇ ਰਾਜ ਦੇ ਸਭ ਸੇਖੀਆਂ ਸਹੂਲਤਾਂ ਤੇ ਬਿੱਦੇ ਦੇ ਸਹੂਲਤਾਂ ਮਾਇਆ ਕਰਦੀਆਂ ਨੇ ਸਿਰਫ ਇਹ ਇਸ ਕਰਕੇ ਕਿ ਜਿਹੜੇ ਇਲਾਕੇ ਦੇ ਵਿੱਚੋਂ ਲੋਕ ਬਸ ਰਹੇ ਸੀ ਉਹਦੇ ਵਿੱਚ ਖਣਜ ਪਦਾਰਥਾਂ ਦਾ ਬਹੁਤ ਵੱਡਾ ਭੰਡਾਰ ਹੈ ਉਹ ਭੰਡਾਰ ਤੇ ਵੱਡੇ ਵੱਡੇ ਕਾਰਪੋਰੇਟਾਂ ਦਾ ਕਰਜ਼ਾ ਕਰਾਉਣਾ ਹੈ ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਨੂੰ ਉਹ ਜੰਗਲਾਂ ਦੇ ਵਿੱਚੋਂ ਇਹਨਾਂ ਨੂੰ ਉਜਾੜ ਕੇ ਉਹਨਾਂ ਦੇ ਪੱਕੇ ਟਿਕਾਣੇ ਬਣਾਉਣੇ ਉਹ ਜੰਗਲਾਂ ਦੇ ਵਿੱਚੋਂ ਉਹਨਾਂ ਨੂੰ ਉਹਨਾਂ ਦੇ ਖਣਿਜ ਪਦਾਰਥ ਜਿਹਦੇ ਵਿੱਚ ਕੀਮਤੀ ਧਾਤਾਂ ਨੇ ਜਿਹੜੀਆਂ ਉਹ ਖਣਿਜ ਪਦਾਰਥਾਂ ਨੇ ਜਿਹੜੀਆਂ ਦੇਸ਼ ਦੀ ਪਰਫੁੱਲਤ ਵਾਸਤੇ ਦੇਸ਼ ਦੇ ਫਾਇਦੇਬੰਦ ਹੋ ਸਕਦੀਆਂ ਜੀ ਉਹ ਵਿਦੇਸ਼ੀ ਕਾਰਪੋਰੇਟਾਂ ਨੂੰ ਉਹਨਾਂ ਤੇ ਕਬਜ਼ਾ ਕਰਾਉਣ ਤੇ ਭਾਰਤੀ ਸਰਕਾਰ ਦੀ ਸਹਿਮਤੀ ਹੋਈ ਐ ਐਗਰੀਮੈਂਟ ਹੋਇਆ ਉਦੋਂ ਬਾਅਦ ਹੀ ਗੱਲ ਵਧੀ ਐ ਉਦੋਂ ਬਾਅਦ ਇਸ ਨਾਂ ਤੇ ਵੀ ਤੁਹਾਡਾ ਵਿਕਾਸ ਕਰਨਾ ਤੁਸੀਂ ਛੱਡ ਦਿਓ ਹੁਣ ਇਹ ਜੰਗਲਾਂ ਤੁਸੀਂ ਇਹ ਜੰਗਲੀ ਜੀਵਨ ਛੱਡ ਦਿਓ ਇੱਥੋਂ ਨਿਕਲ ਜਾਓ ਜਦੋਂ ਸਰਕਾਰ ਉਹਨਾਂ ਦੇ ਧੱਕੇ ਛੋੜੇ ਤੇ ਆਈ ਐ ਤਾਂ ਉਹਨਾਂ ਨੇ ਵਿਰੋਧ ਕੀਤਾ ਐ ਉਹਨਾਂ ਨੇ ਵਿਰੋਧ ਇਸ ਰੂਪ ਚ ਕੀਤਾ ਕਿ ਜਿਹੜਾ ਜੀਵਨ ਅਸੀਂ ਜਿਉ ਰਹੇ ਆਂ ਸਾਨੂੰ ਇਹ ਜੀਵਨ ਜਿਉਣ ਲੈਣ ਦਿਓ ਸਾਡੇ ਵਾਸਤੇ ਤਾਂ ਇਹ ਜੀਵਨ ਬਹੁਤ ਬੜੀਆ ਜੀਵਨ ਹੈ ਸਾਨੂੰ ਨਹੀਂ ਤੁਹਾਡੇ ਵਿਕਾਸ ਦੀ ਲੋੜ ਸਾਨੂੰ ਨਹੀਂ ਮਨੁੱਖੀ ਜੀਵਨ ਦੇ ਹੋਰ ਬੜੀਆ ਜੀਵਨ ਦੀ ਲੋੜ ਕਿਉਂਕਿ ਉਹਨਾਂ ਦਾ ਜੀਵਨ ਤਾਂ ਜੰਗਲਾਂ ਦੇ ਨਾਲ ਜੁੜਿਆ ਹੋਇਆ ਹੈ ਉਹਨਾਂ ਦਾ ਜੀਵਨ ਤਾਂ ਜੰਗਲੀ ਜਾਨਵਰਾਂ ਦੇ ਨਾਲ ਜੁੜਿਆ ਹੋਇਆ ਹੈ ਉਹਨਾਂ ਦੇ ਤਾਂ ਛਪੜਾ ਨੂੰ ਰਿਸ਼ਤੇ ਹੁੰਦੇ ਨੇ ਉਹਨਾਂ ਦੇ ਵਿੱਚ ਉਹ ਲੋਕਾਂ ਨੂੰ ਮੀਰ ਸਮਝਿਆ ਜਾਂਦਾ ਸੀ ਜਿਨ੍ਹਾਂ ਕੋਲੇ ਜਿਆਦਾ ਛੱਪੜ ਹੁੰਦੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ ਜੰਗਲਾਂ ਦੇ ਵਿੱਚ ਰਹਿਣਾ ਅੱਧ ਨਗੇ ਪਿੰਡਿਆਂ ਨਾਲ ਰਹਿਣਾ ਇੱਕੋ ਕੱਪੜੇ ਨਾਲ ਜ਼ਿੰਦਗੀ ਬਤੀਤ ਕਰਨਾ ਨਗੇ ਪੈਰਾਂ ਨਾਲ ਰਹਿਣਾ ਅਨਮਨੁੱਖੀ ਜੀਵਨ ਵੀ ਉਹਨਾਂ ਨੂੰ ਜੀਵਨ ਲੱਗਦਾ ਸੀ ਤੇ ਉਹ ਲੋਕਾਂ ਨੂੰ ਉੱਥੋਂ ਅਜਾੜਨ ਦਾ ਫੈਸਲਾ ਜਦੋਂ ਹਕੂਮਤ ਨੇ ਕਰ ਲਿਆ ਤਾਂ ਉਹਨਾਂ ਨੇ ਨਾ ਕਰਦੀ ਨਾਬਰੀ ਦੇ ਨਾਲ ਹਕੂਮਤ ਹਮੇਸ਼ਾ ਟਕਰਾਂਦੀ ਹੈ ਜਦੋਂ ਹਕੂਮਤ ਦੇ ਫੈਸਲੇ ਤੇ ਕੋਈ ਨਾਬਰ ਹੁੰਦਾ ਹੈ ਤਾਂ ਹਕੂਮਤ ਉਹਨੂੰ ਅੱਤਵਾਦੀ ਉਹਨੂੰ ਮਾਓਵਾਦੀ ਉਹਨੂੰ ਨਕਸਲਵਾਦੀ ਉਹਨੂੰ ਖਾਲਸਤਾਨੀ ਉਹਨੂੰ ਪਾਕਿਸਤਾਨੀ ਕਹਿ ਕੇ ਖਤਮ ਕਰ ਦਈਏ। ਆਹੀ ਰੌਲਾ ਹੈ ਜੰਗਲਾਂ ਦੇ ਵਿੱਚ ਆਦਵਸੀਆਂ ਨਾਲ ਸਰਕਾਰ ਦਾ। ਸਰਕਾਰ ਕੋਈ ਉਹਨਾਂ ਦੇ ਵਿਕਾਸ ਦੀ ਖਾਤਰ ਨਹੀਂ ਗਈ। ਆਦਵਸੀਆਂ ਤੇ ਕੋਈ ਰਹਿਮ ਨਹੀਂ ਉਹਨਾਂ ਨੂੰ ਆਇਆ। ਉਹ ਆਪਣੇ ਹਿੱਤ ਪੂਰਦੇ ਖਾਤਰ ਗਏ ਨੇ। ਕਰੀਨ ਹਾਂ ਟਪਰੇਸ਼ਨ ਕਦੇ ਆਪਰੇਸ਼ਨ ਕੰਗਾਰ ਕਦੇ ਆਪਰੇਸ਼ਨ ਦਾ ਕੋਈ ਨਾ ਹੋ ਆਪਰੇਸ਼ਨ ਕਦੇ ਹੁੰਦੇ ਰਹੇ ਨੇ ਕਦੇ ਨਹੀਂ ਆਇਆ ਕਿ ਡਰਟੀ ਕਲੀਨ ਅਪਰੇਸ਼ਨ ਕਦੋਂ ਹੋਊਗਾ ਉਹ ਕੌਣ ਕਰੂਗਾ ਇਹ ਕੰਮ ਆਂਦਵਸੀਆਂ ਦੇ ਸਮਝ ਪਈ ਐ ਕਿ ਇਹ ਜਿਹੜੇ ਲੋਕ ਨੇ ਸਾਡਾ ਵਿਕਾਸ ਕਰਨ ਨਹੀਂ ਆਏ ਇਹ ਜਿਹੜੇ ਲੋਕ ਨੇ ਸਾਡੇ ਭਲੇ ਦੀ ਖਾਤਰ ਨਹੀਂ ਆਏ ਇਹ ਸਾਨੂੰ ਅਜਾੜ ਦੀ ਛੱਤ ਰਏ ਨੇ ਇਹ ਸਾਨੂੰ ਇਥੋਂ ਕੱਢਣ ਦੀ ਛੱਤ ਰਏ ਨੇ ਇਹਦਾ ਜਦੋਂ ਵਿਰੋਧ ਹੋਇਆ ਤਾਂ ਭਰਾ ਉਹ ਨਕਸਲਵਾੜੀਏ ਬਣ ਗਏ ਉਹ ਮੌਪਾਦੀ ਇਨਕਲਾਬੀ ਬਣ ਗਏ ਤੇ ਉਹਨਾਂ ਦੇ ਨਾਂ ਅਗਵਾਈ ਕਰਨ ਵਾਲੀਆਂ ਟੀਮਾਂ ਤੇ ਉਹਨਾਂ ਨੇ ਅੰਤਵਾਦੀ ਕਹਿ ਕੇ ਖਲਾਕਾਰਤਾ ਝੂਠੇ ਪੁਲਿਸ ਮੁਕਾਬਲੇ ਬੁਲਾਏ ਔਰਤਾਂ ਤੇ ਤਸ਼ੱਦਦ ਬਲਾਤਕਾਰਾਂ ਦੇ ਕੇਸ ਸੁਣਿਆ ਇੱਕ ਬਲਾਰੇ ਨੇ ਇੱਕ ਲਿਖਿਆ ਆਰਟੀਕਲ ਫੜਿਆ ਕਿ ਇੱਕ ਪਿੰਡ ਦੇ ਵਿੱਚ ਕੋਈ ਸੰਵਾਦਕ ਰੋਲੇ ਦੀ ਖਾਤਰ ਇਕੱਠ ਹੋ ਗਿਆ ਪਿੰਡ ਦੇ ਲੋਕਾਂ ਦਾ ਜਿਵੇਂ ਆਤਵਾਸੀ ਕਰਦੇ ਹੁੰਦੇ ਆ ਨੇ ਦੀ ਸਭਾ ਲੱਗੀ ਹੋਈ ਸੀ ਇਕੱਠੀ ਹੋਈ ਤੇ ਸਭਾ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਉਹ ਗੱਲਬਾਤ ਦੌਰਾਨ ਕਿਸੇ ਸੂਝੇ ਨੇ ਕਿਹਾ ਕਿ ਪਿੰਡ ਦੇ ਆਤਵਾਸੀ ਲੋਕ ਇਕੱਠੇ ਹੋ ਬੈਠੇ ਫੌਜ ਨੇ ਘੇਰਾ ਪਾ ਲਿਆ ਚੇਰਾ ਪਾ ਕੇ ਕੋਈ ਨੋਟਿਸ ਨਹੀਂ ਦਿੱਤਾ ਕੋਈ ਇਹ ਵੀ ਕਿਹਾ ਵੀ ਤੁਸੀਂ ਕੀ ਕਰਦੇ ਹੋ ਕੋਈ ਪੁੱਛਿਆ ਨਹੀਂ ਤਾੜ ਤਾੜ ਗੋਲੀਆਂ ਚਲਾ ਕੇ ਸਾਰੇ ਦੇ ਸਾਰੇ ਘਰੇ ਦੇ ਪੰਗ ਕਸੂਰ ਕੀ ਕਿ ਤੁਸੀਂ ਅੱਤਵਾਦੀ ਤੁਸੀਂ ਮਾਓਵਾਦੀ ਤੇਰਾ ਅੱਤਵਾਦੀ ਕੀ ਉਹ ਸਾਰੇ ਕਸੂਰਵਾਰ ਸੀ ਕਿ ਉਹ ਸਾਰੇ ਮਾਓਵਾਦੀ ਸੀ ਕਿ ਉਹ ਸਾਰੇ ਨਕਸਲਵਾਦੀ ਸੀ ਇਸ ਗੱਲ ਕਿ ਤੁਸੀਂ ਇਹ ਗੱਲ ਹੰਡਾਈ ਆ ਗਰੋਧ ਇਹ ਕਰਕੇ ਵੀ ਕਿਸੇ ਵੀ ਕੀਮਤ ਤੇ ਜੰਗਲਾਂ ਦੇ ਉੱਤੇ ਜਿਹੜੇ ਖਣਜ ਪਦਾਰਥ ਨੇ ਉਹ ਕਾਰਪੋਰੇਟ ਦਾ ਕਬਜ਼ਾ ਕਰਾਉਣਾ ਹੀ ਕਰਾਉਣਾ ਤੇ ਆਦਿਵਾਸੀਆਂ ਨੂੰ ਉੱਥੋਂ ਉਜਾੜਨਾ ਜਦੋਂ ਇਹ ਗੱਲ ਸ਼ੁਰੂ ਹੋਈ ਹੈ ਉਦੋਂ ਭਰਾਵੋ ਤੁਹਾਡੇ ਜਾਣਨਾ ਕਿ ਗ੍ਰੀਨ ਹੰਟ ਆਪਰੇਸ਼ਨ ਹੋਣ ਤੋਂ ਬਾਅਦ ਭਾਵੇਂ ਮਨਮੋਹ ਦੀ ਸਰਕਾਰ ਸੀ ਉਦੋਂ ਸਾਨੂੰ ਕਿਹਾ ਸੀ ਕਿ ਗਵਾਂਡੀਆਂ ਦੇ ਵੇੜੇ ਚੱਗ ਲੱਗੀ ਹੈ ਇਹ ਅੱਗ ਨੇ ਇੱਥੇ ਖੜਨਾ ਨਹੀਂ ਇਹਨੇ ਪੰਜਾਬ 'ਚ ਵੀ ਆਉਣਾ ਹੈ ਇਹੋ ਅੱਗ ਹੈ ਜਿਹੜੀ ਲਾਲਸਾ ਦੀ ਅੱਗ ਹੈ ਇਹੋ ਅੱਗ ਹੈ ਜਿਹੜੀ ਮੁਨਾਫਿਆਂ ਦੀ ਅੱਗ ਹੈ ਇਹਨੇ ਪਬਲਿਕ ਸੈਕਟਰ ਨੂੰ ਨਹੀਂ ਛੱਡਣਾ ਇਹਨੇ ਵਿੱਦਿਆ ਨਹੀਂ ਛੱਡਣੀ ਇਹਨੇ ਹਵਾਈ ਅੱਡੇ ਨਹੀਂ ਛੱਡਣੇ ਇਹਨੇ ਸਿਹਤ ਸਭਾਮਾ ਨਹੀਂ ਛੱਡਣੀਆਂ ਇਹਨੇ ਸਾਰੇ ਪਬਲਿਕ ਸੈਕਟਰ ਨੂੰ ਖਾ ਜਾਣਾ ਹੈ ਇਹਨੇ ਜਲ ਜੰਗਲ ਜ਼ਮੀਨਾਂ ਤੇ ਕਬਜ਼ਾ ਕਰਨਾ ਹੈ ਇਹ ਹਕੂਮਤ ਉਸ ਰਾਹ ਤੇ ਆਈ ਹੋਈ ਐ ਇਸ ਕਰਕੇ ਇਹ ਕਹਿ ਦੇਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਕਿ ਇੱਥੇ ਇੱਕ ਲਟੇਰਾ ਜਾਂ ਦੋ ਲਟੇਰੇ ਜਾਂ ਚਾਰ ਲਟੇਰੇ ਨੇ ਜਾਂ ਛੇ ਲਟੇਰੇ ਨੇ ਇਹ ਕਿੰਨਾਂ ਦੀ ਕੋਈ ਜਾਤ ਨਹੀਂ ਇਹਨਾਂ ਦਾ ਕੋਈ ਸਟੇਟ ਨਹੀਂ ਇਹਨਾਂ ਦਾ ਕੋਈ ਸੂਬਾ ਨਹੀਂ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਇਹਨਾਂ ਦਾ ਇੱਕੋ ਇੱਕ ਮਨੋਰਥ ਹੈ ਮੁਨਾਫਾ ਕਮਾਉਣਾ ਮੁਨਾਫੇ ਦੇ ਖਾਤਰ ਇਹ ਲੋਕਾਂ ਦੀ ਕੋਈ ਜਾਤ ਨਹੀਂ ਇਸ ਕਰਕੇ ਭਰਾਵੋ ਇਹੀ ਜਦੋਂ ਗੱਲ ਉਧਰ ਪਈ ਹੈ ਜਦੋਂ ਵੀ ਕਦੇ ਲੋਕ ਖੜੇ ਹੋਏ ਨੇ ਜਦੋਂ ਵੀ ਕਦੇ ਲੋਕ ਉੱਠੇ ਨੇ ਉਦੋਂ ਉਹਨੂੰ ਆਵਾਜ਼ ਨੂੰ ਦੱਬਣ ਦੀ ਖਾਤਰ ਜਿਹੜੇ ਉਹਦੀ ਮਦਦ ਤੇ ਆਏ ਨੇ ਭਾਵੇਂ ਉਹ ਬੁੱਧੀਜੀਵੀ ਨੇ ਭਾਵੇਂ ਸਾਹਿਤਕਾਰ ਨੇ ਭਾਵੇਂ ਕੋਈ ਇਨਕਲਾਬੀ ਮਾਓਵਾਦੀ ਨੇ ਜਾਂ ਕੋਈ ਹੋਰ ਹੈ ਉਹਨਾਂ ਨੂੰ ਫਿਰ ਅੱਤਵਾਦੀ ਕਹਿ ਕੇ ਜੇਲ੍ਹਾਂ 'ਚ ਡੱਕ ਦਿੰਦੇ ਨੇ ਸ਼ਹਿਰੀ ਨਕਸਲੀਏ ਅਰਬਨ ਨਕਸਲੀਏ ਕਹਿ ਕੇ ਜੇ ਨਾਲ ਚ ਡੱਕ ਦਿੰਦੇ ਸੋਡੇ ਯਾਦ ਹੋਣਾ ਸਾਥੀਓ ਜਿੰਨੇ ਤੁਸੀਂ ਬੈਠੇ ਹੋ 10 ਦਸੰਬਰ 2020 ਵਾਲੇ ਦਿਨ ਆਪਾਂ ਦਿੱਲੀ ਦੇ ਵਿੱਚ ਜਿਹੜੇ ਬੁੱਧੀਜੀਵੀ ਲੋਕ ਦੀ ਰਹੀਆਂ ਆ ਦਿਨ ਆਪਾਂ ਨੇ ਉਹ ਦਿਵਸ ਬਣਾਇਆ ਕਿਉਂਕਿ ਦਿੱਲੀ ਮੋਰਚੇ ਦੇ ਵਿੱਚ ਸੀ ਬੀਜੇਪੀ ਦੇ মিডিਆ ਸੰਨ ਨੇ ਇਸ ਗੱਲ ਨੂੰ ਇੰਨਾ ਵਾਰਿਆ ਜਿਵੇਂ ਬਾਤ ਵੱਡਾ ਸੀ ਜੁਲਮ ਜੁਲਮ ਕਰਤਾ ਜਿਵੇਂ ਬਾਤ ਵੱਡਾ ਇੱਥੇ ਪਾਟ ਉੱਠ ਗਿਆ ਹੋਵੇ ਸਾਨੂੰ ਉਹਦਾ ਅਫਸੋਸ ਹੋਇਆ ਜਦੋਂ ਬਹੁਤ ਸਾਰੀਆਂ ਸਾਡੀਆਂ ਨਾਲ ਦੀਆਂ ਜਥੇਬੰਦੀਆਂ ਨੇ ਵੀ ਇਹ ਕਹਤਾ ਇਹਦਾ ਕਹਿੰਦੇ ਉਹਨਾਂ ਦਾ ਪ੍ਰੋਗਰਾਮ ਮਹਾਰਾਣੀ ਨਾਲ ਸੁਣਦਾ ਰਿਹਾ ਇਹ ਗੱਲਾਂ ਕਿ ਇਹ ਉਹਨਾਂ ਦਾ ਪ੍ਰੋਗਰਾਮ ਹੈ ਸਾਥੀਓ ਮੈਂ ਤੁਹਾਨੂੰ ਅੱਜ ਸਟੇਜ ਤੋਂ ਸਾਫ਼ ਕਰਨਾ ਚਾਹੁੰਦਾ ਕਿ ਇਹ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਬੁੱਧੀਜੀਵੀ ਜਿਹੜੇ ਬੇਦੋਸ਼ੇ ਬੁੱਧੀਜੀਵੀ ਜਿਹਨਾਂ ਚ ਬੰਦ ਨੇ ਉਹਨਾਂ ਦੀ ਰਿਹਾਈ ਦੀ ਮੰਗ ਹੈ ਜਿਹੜੀ ਸੰਯੁਕਤ ਮੋਰਚੇ ਦੇ ਜਥੇਬੰਦੀਆਂ ਦੇ ਲਾਸਟ ਦੇ ਵਿੱਚ ਉਹ ਪਾਈ ہوئی ਮੰਗ ਸੀ ਜਿਹੜੀ ਤੂਮਰ ਦੇ ਨਾਲ ਵੈਸ਼ ਹੁੰਦੀ ਰਹੀ ਹੈ ਇਸ ਕਰਕੇ ਕਿਸੇ ਵੀ ਜ਼ਬਰ ਦੇ ਖਿਲਾਫ ਬੋਲਣਾ ਸੰਘਰਸ਼ ਕਰਨਾ ਉਹਨਾਂ ਤੇ ਹੋ ਰਹੇ ਜ਼ਬਰ ਨੂੰ ਬੰਦ ਕਰਾਉਣ ਦੇ ਖਾਤਰ ਆਪਾਂ ਨੂੰ ਆਪਣੀ ਬਰਾਸਤ ਨੂੰ ਭੁੱਲਣਾ ਨਹੀਂ ਚਾਹੀਦਾ ਇਹ ਬਰਾਸਤ ਕਾਇਮ ਰੱਖੀ ਹੈ ਇਹ ਪੰਜਾਬ ਦੀ ਧਰਤੀ ਹੈ ਇਹ ਆਪਣੀ ਰਾਖੀ ਦੀ ਕਰਦੀ ਹੈ ਇਦਾਂ ਆਪਦੇ ਤੇ ਜਬਰ ਚਲਦੀ ਹੈ ਨਾ ਕਿਸੇ ਦੂਜੇ ਤੇ ਜਬਰ ਚਲਦੀ ਹੈ ਇਹ ਬਰਾਸਤ ਖੰਭ ਕੇ ਰੱਖੀ ਹੋਈ ਹੈ ਸੋਢੀ ਇਸ ਕਰਕੇ ਪੰਜਾਬ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਪੰਜਾਬ ਦੇ ਲੋਕ ਚਲੇ ਜਾਂਦੇ ਨੇ ਤਾਂ ਲੋਕ ਉਹਨਾਂ ਦੇ ਬੂਹਵਲ ਤੱਕਦੇ ਨੇ ਅੱਜ ਵੀ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਹਨੇਰੀ ਉਧਰੋਂ ਉੱਠੀ ਸੀ ਸਤੀਸ਼ਗੜ ਤੇ ਝਾੜਖੰਡ ਦੇ ਜੰਗਲਾਂ ਤੋਂ ਉਹ ਨੇਰੀ ਬਾਦੀ ਬਾਦੀ ਸੋਡੇ ਵੱਲ ਨੂੰ ਆ ਗਈ ਉਹ ਬਾਦੀ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਕਦੇ ਸੁਪਨਾ ਵੀ ਨਹੀਂ ਸਿਆ ਜਿਹੜੇ ਕਹਿੰਦੇ ਸੀ ਖਾਸ ਕਰਕੇ ਲੁਧਿਆਣਾ ਇਲਾਕੇ ਦੇ ਲੋਕ ਕਿ ਯਾਰ ਸੰਘਰਸ਼ਾਂ ਦੀ ਐਡੀ ਕੋਈ ਲੋੜ ਨਹੀਂ ਹੁੰਦੀ ਉਹਨਾਂ ਦੇ ਕੋਲੇ ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਸੀ ਸ਼ਹਿਰੀ ਜ਼ਮੀਨਾਂ ਜਿਨ੍ਹਾਂ ਨੇ ਕੀਮਤਾਂ ਬਹੁਤ ਜ਼ਿਆਦਾ ਸੀ ਅੱਜ ਉਹਨਾਂ ਦੇ ਉੱਤੇ ਘੋੜਾ ਫੇਰਦਾ ਰਾਜੇ ਨੇ ਘੋੜਾ ਫੇਰਦਾ ਕਿ ਆਹ ਸੋਡੀ ਲੈਂਡ ਪੂਲਿੰਗ ਪਾਲਿਸੀ ਦੇ ਅੰਡਰ ਆ ਗਈ ਉਹੀ ਅੱਗ ਜਿਹੜੀ ਝਾੜਖੰਡ 'ਚ ਲੱਗੀ ਸੀ ਅੱਜ ਪੰਜਾਬ ਦੀ ਧਰਤੀ ਤੇ ਆਈ ਹੈ ਇਸ ਕਰਕੇ ਕਿਉਂਕਿ ਸਰਕਾਰ ਦੇ ਨਾਲ ਸਾਡੀ ਟੱਕਰ ਹੈ ਕਿਸੇ ਵੀ ਜਗ੍ਹਾ ਤੇ ਜਿੱਥੇ ਕਿਰਤੀਆਂ ਨਾਲ ਜ਼ਬਰ ਹੁੰਦਾ ਹੈ ਜਿੱਥੇ ਕਿਰਤੀਆਂ ਨਾਲ ਟੱਕਾ ਹੁੰਦਾ ਹੈ ਅਸੀਂ ਉਹਨਾਂ ਦੇ ਪੱਖ 'ਚ ਡਟ ਕੇ ਆਵਾਜ਼ ਬੁਲੰਦ ਕਰਾਂਗੇ ਇਹ ਸਾਡਾ ਜਮੂਰੀ ਹੱਕ ਵੀ ਹੈ ਤੇ ਸਾਡਾ ਫਰਜ਼ ਵੀ ਹੈ ਕਿਉਂਕਿ ਸਰਕਾਰ ਨਾਲ ਸਾਡੀ ਦੇਮੇਚੀ ਟੱਕਰ ਹੈ ਇਸ ਦੇਮੇਚੀ ਟੱਕਰ ਦੇ ਵਿੱਚ ਸਾਰੇ ਉਹ ਹਿੱਸੇ ਜਿਹੜੇ ਹਕੂਮਤਾਂ ਦੇ ਖਿਲਾਫ ਸੰਘਰਸ਼ ਕਰਦੇ ਨੇ ਉਹਨਾਂ ਨੂੰ ਇਕੱਠੇ ਕਰਕੇ ਲੜਨ ਦੀ ਲੋੜ ਹੈ ਇਹਦੇ ਵਿੱਚ ਹੀ ਸਾਡੀ ਜਿੱਤ ਹੈ ਇਹਦੇ ਵਿੱਚ ਹੀ ਸਾਡੀ ਕਾਮਯਾਬੀ ਹੈ ਜੈਸ ਨਰਸ ਚੱਤ ਲੜਨ ਵਾਲੇ ਲੋਕਾਂ